ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ। ਪਹਿਲਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ। ਲੈ ਕੇ ਆਏ ਟੋਟਲੀ ਹੈਂਡ ਵਰਕ ਦੇ ਸੂਟ ਲੈ ਕੇ ਆਏ, ਆਪਣੇ ਖੁਦ ਦੇ ਤਿਆਰ ਕਰਵਾਏ ਹੋਏ ਬੁਟੀਕ ਪੀਸ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਊਗਾ, ਤੁਸੀਂ ਆਪਣਾ ਆਪਣਾ ਸਕਰੀਨ ਤੇ ਨੰਬਰ ਲਾਇਆ ਹੋਊਗਾ, ਤੁਸੀਂ ਆਪਣਾ ਆਰਡਰ ਕਨਫਰਮ ਕਰਨ ਲਈ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਤੁਸੀਂ ਆਪਣੀ ਪਸੰਦ ਦਾ ਕੋਈ ਵੀ ਬੁਟੀਕ ਪੀਸ ਤਿਆਰ ਕਰਵਾਉਣਾਗਾ, ਤੁਸੀਂ ਆਪਣੀ ਪਸੰਦ ਦੇ ਫੈਬਰਿਕ ਤੇ ਕਰਵਾਉਣਾਗਾ, ਤੁਸੀਂ ਉਹ ਵੀ ਸਾਤੋਂ ਤਿਆਰ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਤੁਸੀਂ ਉਹ ਵੀ ਆਪਣੇ ਤੋਂ ਲੈ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾ ਸੂਟ ਆ ਜਿਹੜਾ ਆਪਣਾ ਹੈਂਡ ਵਰਕ ਦਾ ਰਹਿਣ ਵਾਲਾ ਸਾਰਾ। ਇਹ ਜਿਹੜੀ ਸ਼ਰਟ ਰਹਿਣ ਵਾਲੀ ਆ, ਉਹ ਔਰਗੈਂਜਾ ਦੀ ਰਹਿਣ ਵਾਲੀ ਹੈਗੀ। ਜਿਹੜੀ ਬਾਟਮ ਰੱਖੀ ਹੋਈ ਹੈ ਇਹਦੇ ਨਾਲ ਪਿਓਰ ਸਿਲਕ ਦੀ ਰੱਖੀ ਹੋਈ ਹੈਗੀ। ਇਹਦੀ ਆਹ ਵਾਲੀ ਬਣੀ ਹੋਈ ਆ ਨੈਕ ਲਾਈਨ, ਚੈੱਕ ਕਰ ਸਕਦੇ ਹੋ ਤੁਸੀਂ। ਸਾਰਾ ਸਿੱਪੀ ਮੋਤੀ ਨਲਕੀ ਸਾਰਾ ਕੰਮ ਕੀਤਾ ਹੋਇਆ ਇਹਦੇ ਵਿੱਚ। ਇਹਦੇ ਜਾ ਰਹੇ ਨੇ ਦੋ ਸੈਂਟਰ ਪੈਨਲ। ਬਹੁਤ ਜ਼ਿਆਦਾ ਵਧੀਆ ਸਟੱਫ ਰਹਿਣ ਵਾਲਾ ਗਾ, ਪਿਓਰ ਸੌਫਟ ਔਰਗੈਂਜਾ ਲੱਗਿਆ ਹੋਇਆ ਹੈਗਾ ਨੂੰ। ਆਹ ਵਾਲੇ ਇਹਦੇ ਦੋ ਪੈਨਲ ਜਾ ਰਹੇ ਨੇ, ਚੈੱਕ ਕਰ ਸਕਦੇ ਹੋ। ਫੁੱਲ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਇਹਦੇ ਤੇ ਸੂਟ ਤੇ। ਹੈਵੀ ਨੈਕ ਲਾਈਨ ਦਿੱਤੀ ਹੋਈ ਹੈਗੀ ਹੈਂਡ ਵਰਕ ਦੇ ਨਾਲ। ਆ ਇਹਦੇ ਸਾਈਡ ਤੇ ਆਉਣਗੀਆਂ ਬਾਜੂ, ਆਹ ਵਾਲੀਆਂ ਬਾਜੂ ਬਣੀਆਂ ਹੋਈਆਂ ਨੇ ਇਹਦੀਆਂ। ਇਹਦੇ ਨਾਲ ਜਿਹੜੀ ਬਾਟਮ ਰੱਖੀ ਹੋਈ ਆ, ਉਹ ਪਿਓਰ ਸਿਲਕ ਦੀ ਰੱਖੀ ਹੋਈ ਹੈਗੀ। ਜਿਹੜਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ ਚਨੂਨ ਦਾ ਰਹਿਣ ਵਾਲਾ ਗਾ। ਚਨੂਨ ਦੇ ਦੁਪੱਟੇ ਦੇ ਨਾਲ ਇਹਨੂੰ ਆਪਾਂ ਨੇ ਲੈਸ ਦਿੱਤੀ ਆ, ਸਾਰੀ ਫਿਨਿਸ਼ਿੰਗ ਕੀਤੀ ਹੋਈ ਆ, ਚੈੱਕ ਕਰ ਸਕਦੇ ਹੋ ਤੁਸੀਂ। ਕਲਰ ਬਹੁਤ ਜ਼ਿਆਦਾ ਵਧੀਆ ਗਾ। ਕਲਰ ਡਿਜ਼ਾਈਨਿੰਗ ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ। ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਚਨੂਨ ਦਾ ਦੁਪੱਟਾ ਰਹਿਣ ਵਾਲੇ ਇਹਦੇ ਨਾਲ, ਬਿਲਕੁਲ ਸੌਫਟ ਚਨੂਨ ਦਾ ਦੁਪੱਟਾ ਗਾ। ਇਹ ਸੀ ਆਪਣੇ ਕੋਲ ਇਹਦੇ ਵਿੱਚ ਇੱਕ ਫਸਟ ਕਲਰ। ਦੂਜਾ ਕਲਰ ਜਿਹੜਾ ਆਪਾਂ ਦਿਖਾਵਾਂਗੇ, ਉਹਦੀ ਡਿਜ਼ਾਈਨਿੰਗ ਦਾ ਫਰਕ ਹੋਊਗਾ। ਇਹਦੇ ਤੇ ਸਾਰਾ ਦਬਕੇ ਦਾ ਕੰਮ ਕੀਤਾ ਹੋਇਆ, ਫੁੱਲ ਹੈਂਡ ਵਰਕ ਦਾ, ਬਹੁਤ ਹੈਵੀ ਵਰਕ ਦਾ ਕੰਮ ਕੀਤਾ ਹੋਇਆ ਹੈਗਾ। ਇਹ ਵੀ ਆਪਣਾ ਖੁਦ ਦਾ ਤਿਆਰ ਕਰਵਾਇਆ ਹੋਇਆ ਬੁਟੀਕ ਪੀਸ ਹੈਗਾ। ਇਹ ਜਿਹੜਾ ਨਿਊ ਸਿਮਰ ਫੈਬਰਿਕ ਆਇਆਗਾ, ਉਹ ਵਾਲਾ ਫੈਬਰਿਕ ਹੈਗਾ ਸ਼ਿਮਰ ਦਾ। ਇਹਦੀ ਬਹੁਤ ਜ਼ਿਆਦਾ ਹੈਵੀ ਨੈਕ ਲਾਈਨ ਦਿੱਤੀ ਆਪਾਂ ਨੇ।
ਆਹ ਵਾਲੀ ਇਹਦੀ ਨੈਕ ਲਾਈਨ ਬਣੀ ਹੋਈ ਆ ਸਾਰੀ। ਆ ਇਹਦੇ ਦੋ ਜਾ ਰਹੇ ਨੇ ਸੈਂਟਰ ਪੈਨਲ। ਸੈਂਟਰ ਪੈਨਲਾਂ ਦੇ ਵਿੱਚ ਇਹਦੇ ਵਿੱਚ ਦਿੱਤੇ ਹੋਏ ਨੇ ਫਲਾਰ। ਸਾਰਾ ਦਬਕੇ ਦਾ ਛਿੱਪੀ ਮੋਤੀ ਕੰਮ ਕੀਤਾ ਹੋਇਆਗਾ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਗਾ। ਆਹ ਬਣੀਆਂ ਹੋਈਆਂ ਨੇ ਇਹਦੀਆਂ ਸਲੀਵਸ। ਸਲੀਵਸ ਦੇ ਨਾਲ ਇਹਦੀ ਆਪਾਂ ਤੁਹਾਨੂੰ ਦਵਾਂਗੇ ਪੌਂਚਿਆਂ ਤੇ ਵਰਕ। ਆਹ ਵਾਲਾ ਇਹਦਾ ਪੌਂਚਿਆਂ ਤੇ ਵਰਕ ਆਉਣਾਗਾ। ਪੌਂਚਿਆਂ ਤੇ ਵੀ ਬਹੁਤ ਵਧੀਆ ਇਹਦਾ ਵਰਕ ਦਿੱਤਾ ਹੋਇਆਗਾ। ਫੈਬਰਿਕ ਤੁਸੀਂ ਸਟੱਫ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਵਧੀਆ ਗਾ। ਵਰਕ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਨਿਊ ਸ਼ਿਮਰ ਫੈਬਰਿਕ ਹੈਗਾ ਇਹ। ਇਹਦੇ ਨਾਲ ਜਿਹੜੀ ਦੁਪੱਟਾ ਰੱਖਿਆ ਹੋਇਆ, ਸੇਮ ਫੈਬਰਿਕ ਦਾ ਰੱਖਿਆ ਹੋਇਆ, ਬਹੁਤ ਜ਼ਿਆਦਾ ਵਧੀਆ ਦੁਪੱਟਾ ਗਾ, ਚੈੱਕ ਕਰ ਸਕਦੇ ਹੋ ਤੁਸੀਂ। ਸ਼ਿਮਰ ਫੈਬਰਿਕ ਦਾ ਹੀ ਦੁਪੱਟਾ ਗਾ। ਇਹਦਾ ਸੂਟ ਦਾ ਜਿਹੜਾ ਰੇਟ ਹੈਗਾ ਉਹ 3000 ਰੁਪਈਆ ਰਹਿਣ ਵਾਲਾ ਗਾ, ਕਿਉਂਕਿ ਇਹਦੇ ਤੇ ਵਰਕ ਹੈਗਾ ਜਿਹੜਾ ਫੁੱਲੀ ਹੈਂਡ ਵਰਕ ਦਾ ਗਾ, ਸਾਰਾ ਦਬਕੇ ਦਾ ਕੰਮ ਕੀਤਾ ਹੋਇਆ, ਛਿੱਪੀ ਮੋਤੀ ਨਾਲ ਲਗਾ ਕੇ। ਚੈੱਕ ਆਪਾਂ ਤੁਹਾਨੂੰ ਕਰਾਤਾ। ਇਹਨਾਂ ਦੇ ਵਿੱਚੋਂ ਇਹ ਦੋ ਪੀਸ ਆਪਣੇ ਖੁਦ ਦੇ ਤਿਆਰ ਕਰਵਾਏ ਹੋਏ ਨੇ, ਇਹ ਆਪਾਂ ਤੁਹਾਨੂੰ ਦਿਖਾਤੇ ਨੇ। ਇਹਨਾਂ ਦੇ ਵਿੱਚੋਂ ਤੁਹਾਡੀ ਕੋਈ ਕਲਰ ਚੁਆਇਸ ਹੈਗੀ ਆ ਤਾਂ ਤੁਸੀਂ ਲੈ ਸਕਦੇ ਹੋ, ਤੁਹਾਨੂੰ ਕੋਈ ਕਲਰ ਪਸੰਦ ਆ। ਜਿਹੜਾ ਨੈਕਸਟ ਸੂਟ ਦਿਖਾਵਾਂਗੇ, ਇਹ ਵੀ ਬਹੁਤ ਜ਼ਿਆਦਾ ਸੋਹਣਾ, ਇਹਦੇ ਤੇ ਵਰਕ ਕੀਤਾ ਹੋਇਆ, ਹੈਂਡ ਵਰਕ ਦਾ ਹੀ ਸੂਟ ਆ ਇਹ ਵੀ। ਚੈੱਕ ਕਰੋ, ਆਹ ਵਾਲੀ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਆ। ਸਾਰਾ ਇਹਦੇ ਵਿੱਚ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਸੂਟ ਦੇ। ਕੰਟਰਾਸਟ ਦੁਪੱਟਾ ਰਹਿਣ ਵਾਲਾ, ਇਹਦਾ ਫਰੰਟ ਹੀ ਬਣਿਆ ਹੋਇਆ। ਇਹਦੇ ਬਾਜੂ ਜਾਂ ਸਲੀਵ ਪੌਂਚਿਆਂ ਤੇ ਵਰਕ ਨਹੀਂ ਹੈਗਾ, ਓਨਲੀ ਫਾਰ ਫਰੰਟ ਮਿਲਣਾਗਾ ਤੁਹਾਨੂੰ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਉਹ ਰੱਖਿਆ ਹੋਇਆ ਮਜੰਟਾ, ਕੰਟਰਾਸਟ ਦੁਪੱਟਾ ਗਾ ਇਹ। ਇਹਦਾ ਸੂਟ ਦਾ ਜਿਹੜਾ ਰੇਟ ਹੈਗਾ ਉਹ 1450 ਰੁਪਈਆ ਰਹਿਣ ਵਾਲਾ ਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ ਸੂਟਾਂ ਦੀ। ਸੂਟ ਲਾਏ ਨੇ ਦੋ, ਇਹਦੇ ਵਿੱਚ ਆਪਾਂ ਖੁਦ ਦੇ ਤਿਆਰ ਕਰਵਾਏ ਹੋਏ ਬੁਟੀਕ ਪੀਸ ਲਾਏ ਨੇ। ਤੀਸਰਾ ਪੀਸ ਆਪਾਂ ਜਿਹੜਾ ਤੁਹਾਨੂੰ ਦਿਖਾਇਆ ਇਹ ਆਪਣਾ ਤਿਆਰ ਕਰਵਾਇਆ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਗਾ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਜੇ ਤੁਸੀਂ ਆਪਣੀ ਪਸੰਦ ਦੇ ਫੈਬਰਿਕ ਤੇ ਵਰਕ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਛੋਟੀ ਜਿਹੀ ਵੀਡੀਓ ਸੀਗੀ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗੀ। ਧੰਨਵਾਦ।